ਇੱਕ ਮਾਤਾ ਕੋਈ ਦਿਲ 'ਚ ਸੋਚ ਨਾ ਆਈ ਆ ਵੀ ਮੈਂ ਬਾਬੇ ਦੀ ਪੁੱਛਾ ਦਾ ਪ੍ਰਤੀਖਿਆ ਲਊਂਗੀ ਵੀ ਮੈਨੂੰ ਠਾਲੂਗਾ ਜਾਂ ਨਾ। ਪਰਿਵਾਰ 'ਚ ਤਿੰਨ ਮੈਂਬਰ ਹੋਣ, ਪ੍ਰਤੀਖਿਆ ਲੈਣ ਆਈ ਆ ਮਾਤਾ, ਖੜੀ ਹੋ ਕੇ ਆ ਜਾ। ਤਿੰਨ ਮੈਂਬਰ ਨੇ, ਪ੍ਰਤੀਖਿਆ ਲੈਣ ਆਈ ਆ ਮਾਤਾ ਵੀ ਮੈਂ ਪੁੱਛ ਕੇ ਆਉਂ ਬਾਬੇ ਨੂੰ ਵੀ ਗੱਲ ਦੱਸ ਦੂ ਜਾਂ ਨਾ। ਕਿੱਥੋਂ ਆਏ ਮਾਤਾ? ਹੈ ਮਾਤਾ?
ਇੱਥੇ ਹੀ ਖੜ ਜਾਓ ਜੀ, ਇੱਥੇ ਹੀ।
ਕਪੂਰਥਲੇ ਤੋਂ ਆਏ ਮਾਤਾ। ਤੁਸੀਂ ਮਾਤਾ ਕਿੱਥੇ ਆਓ? ਆਪਾਂ ਭੈਣਾਂ ਦੇਖਦੇ ਆ ਕਿੰਨੀਆਂ ਨੇ। ਚੱਲ ਬਾਬਾ ਓਏ।
ਠੋਕਰਾਂ ਨਾ ਮਾਰੀ ਬਾਬਾ ਉਮਰਾਂ ਨਿਆਣੀਆਂ, ਹੋ ਠੋਕਰਾਂ ਨਾ ਮਾਰੀ ਬਾਬਾ ਉਮਰਾਂ ਨਿਆਣੀਆਂ।
ਉਹਨਾਂ ਨੇ ਪੁੱਛਿਆ ਜਿਹੜੀ ਦੀ ਭੈਣ ਦਾ ਰਿਸ਼ਤਾ ਟੁੱਟ ਗਿਆ ਹੋਵੇ। ਆਜਾ ਮਾਤਾ, ਦੇਖੀਏ ਕੀ ਹੋ ਗਿਆ। ਮਾਤਾ ਪ੍ਰਤੀਖਿਆ ਲੈਣ ਆਏ ਤੇ ਤੁਹਾਡੀ ਭੈਣ ਦਾ ਰਿਸ਼ਤਾ ਟੁੱਟ ਗਿਆ। ਲੈ ਮਾਤਾ ਐ ਪਾਸੇ ਤੇਰੀ ਪੇਟੀ 'ਚ ਕਿੰਨੇ ਪੈਸੇ ਨੇ? ਚੱਲ ਬਾਬਾ ਓਏ।
ਗੱਦੀ ਉੱਤੇ ਆ ਜਾ ਬਾਬਾ ਚੱਲ ਕੇ, ਹੋ ਹੋ ਗੱਦੀ ਉੱਤੇ ਆ ਜਾ ਬਾਬਾ ਚੱਲ ਕੇ, ਮੇਰੇ ਪਾਰ ਲੰਘਾ ਦੇ ਬੇੜੇ। ਮੁੰਡਾ ਨਾ ਬਲੋਰੀ ਬਾਬਾ ਤੇਰੀਆਂ ਕਦੋਂ ਪਵੇਗਾ ਕਦੋਂ।
ਚੱਲ ਛੱਡ ਮਾਤਾ, ਕੰਮ ਮਾਤਾ ਦੋ ਪੁੱਛਣ ਆਈਆਂ। ਜੇ ਮਾਤਾ ਦੋਏ ਕਿਰਪਾ ਹੋ ਜਾਣਾ ਹੈ ਮਾਤਾ, ਰਾਤ ਨੂੰ ਨੀਂਦ ਕਿਹਨੂੰ ਨਹੀਂ ਆਉਂਦੀ ਮਾਤਾ? ਤੁਹਾਡੇ ਘਰ ਵਾਲੇ ਨੂੰ। ਜੇ ਕਿਰਪਾ ਹੋ ਜੇ ਨੀਂਦ ਆਉਣ ਲੱਗ ਜੇ ਮਾਤਾ, ਤੁਹਾਡੇ ਫਕੀਰਾਂ ਦੀ ਦਰਗਾਹ ਤੇ ਉੱਥੇ ਮੱਥਾ ਕੌਣ ਟੇਕਣ ਜਾਂਦਾ ਹੁੰਦਾ ਸੀ? ਤੁਸੀਂ ਜਾਂਦੇ ਤੇ ਮਾਤਾ। ਚੱਲ ਬਾਬਾ ਓਏ। ਜੇ ਮਾਤਾ ਹੋ ਜੇ ਸੰਤਾਂ ਦੀ ਕਿਰਪਾ, ਜਿੱਥੇ ਮਾਤਾ ਤੁਸੀਂ ਮੱਥਾ ਟੇਕਣ ਜਾਂਦੇ ਹੁੰਦੇ ਸੀ, ਚਾਦਰ ਤੇ ਲੱਡੂਆਂ ਦਾ ਡੱਬਾ ਚਾੜ ਦੋਗੇ ਮਾਤਾ? ਇੱਕ ਦੋ ਤਿੰਨ ਗੋਲੀਆਂ ਕੌਣ ਖਾਂਦਾ ਮਾਤਾ? ਤੁਸੀਂ ਖਾਂਦੇ ਮਾਤਾ। ਇੱਕ ਦੋ ਤਿੰਨ ਚਾਰ ਪੰਜ ਦੋ ਇੱਕ ਇੱਕ ਦੋ ਤਿੰਨ। ਮਾਤਾ ਦੋ ਸੌ ਸਤਾਨਵੇਂ ਸ਼ੂਗਰ ਕਿਹਨੂੰ ਆ ਗਈ ਸੀ? ਤੁਹਾਨੂੰ ਆ ਗਈ ਸੀ ਮਾਤਾ। ਬਾਬਾਸੀਰ ਦੀ ਪ੍ਰੋਬਲਮ ਕਿਹਨੂੰ ਆ ਗਈ ਸੀ? ਤੈਨੂੰ ਆ ਗਈ ਸੀ ਮਾਤਾ। ਸੱਚੀ ਗੱਲ ਆ? ਲੈ ਮਾਤਾ ਤੂੰ ਉੱਪਰ ਦੇਖਿਆ ਲੈਣ ਆਈ ਤੇ ਜਾਂ ਠੀਕ ਹੋ ਜਾਏਗੀ। ਚੱਲ ਬਾਬਾ ਓਏ।
ਢਿੱਲੇ ਤੋਂ ਆਇਆ ਏ ਮੇਰਾ ਸਾਧ ਸੰਨਿਆਸੀ ਏ।
ਨੀਂਦ ਨਹੀਂ ਆਉਂਦੀ ਫਕਰਾ?
ਇੱਥੇ ਮੱਥਾ ਟੇਕ ਲੈ।
ਐਨੀ ਸੰਗਤ ਸੁਣਦੀ ਆ ਕੇ ਕਹਦੀ ਮੈਨੂੰ ਨੀਂਦ ਨਹੀਂ ਆਈ। ਉਹ ਫਕਰਾ ਆਹ ਗੱਲ ਆ, ਉਹ ਜਾ ਕੇ ਕਰਦੀ ਠੀਕ ਹੋ ਜੂਗੀ। ਉਹ ਫਕਰਾ ਟੇਕ ਮੱਥਾ। ਚੱਲ।
ਢਿੱਲੇ ਤੋਂ ਆਇਆ ਏ ਮੇਰਾ ਸਾਧ ਸੰਨਿਆਸੀ ਏ। ਢਿੱਲੇ ਤੋਂ ਆਇਆ ਏ ਮੇਰਾ ਸਾਧ ਸੰਨਿਆਸੀ ਏ। ਢਿੱਲੇ ਤੋਂ।
ਪਹਿਲੀ ਗੱਲਾਂ ਦੇ ਕੰਨ ਹੋਣਾ, ਪਹਿਲਾਂ ਪੁੱਛਣ ਨਾ ਨਿਕਲੀ ਹੋਵੇ, ਪਰਿਵਾਰ 'ਚ ਪੁੱਛਣ ਵਾਸਤੇ ਹੁਣ ਇੱਕ ਦੋ ਤਿੰਨ ਜ਼ਮੀਨ ਦਾ ਰੌਲਾ ਹੋ ਗਿਆ ਹੋਵੇ, ਬਿਆਨਾ ਹੋ ਗਿਆ ਹੋਵੇ, ਪੰਗਾ ਪੈ ਗਿਆ ਹੋਵੇ, ਬਿਆਨੇ ਦਾ ਪੰਗਾ ਹੋ ਗਿਆ ਹੋਵੇ, ਪਹਿਲੀ ਗੱਲਾਂ ਦੇ ਕੰਨ ਹੋਣ, ਪੁੱਛਣ ਵਾਸਤੇ ਹੋਣਾ। ਬਿਆਨੇ ਦਾ ਪੰਗਾ ਪੈ ਗਿਆ ਹੋਵੇ, ਪੁੱਛਣ ਵਾਸਤੇ ਹੋਣਾ।
ਕਿੱਥੋਂ ਆਇਆ ਮਾਤਾ?
ਰਹਾਣਾ ਜੱਟਾਂ।
ਹੈ ਮਾਤਾ?
ਰਹਾਣਾ ਜੱਟਾਂ।
ਇਹ ਕਿੱਥੇ ਆ ਮਾਤਾ?
ਇਹ ਫਗਵਾੜੇ ਦੇ ਕੋਲ।
ਫਗਵਾੜੇ। ਤੁਸੀਂ ਕਿੱਥੋਂ ਆਏ ਫਕਰਾ?
ਉਧਰ ਦੀ ਆ ਜਾਓ ਜਿਨ੍ਹਾਂ ਦੀ ਪੁੱਛਾ, ਪਰਲੀ ਸਾਈਡ ਆਓ।
ਦੁੱਲੜ ਤੋਂ ਆਏ ਹੋ। ਇੱਕ ਦੋ ਤਿੰਨ ਚਾਰ, ਪਹਿਲੀ ਗੱਲ ਆਇਆ ਫਕਰਾ। ਤੁਸੀਂ ਵੀ ਮਾਤਾ ਪਹਿਲੀ ਗੱਲ ਆ?
ਨਹੀਂ ਬਾਬਾ ਜੀ, ਮੈਂ ਪਿਛਲੀ ਵਾਰੀ ਆਈ।
ਨਹੀਂ, ਇਹ ਤਾਂ ਪਹਿਲੀ ਗੱਲ ਆ ਹੋਣਾ।
ਜਿਹੜਾ ਪਹਿਲੀ ਵਾਰ ਆਇਆ ਜੀ।
ਪਹਿਲੀ ਗੱਲ ਆ। ਤੁਸੀਂ ਵੀ ਪਹਿਲੀ ਗੱਲ ਆ।
ਆ ਗਿਆ। ਉਹ ਆ ਗਿਆ।
ਨਿਸ਼ਾਨੀ ਦਈਏ। ਚੱਲ ਬਾਬਾ।
ਕਾਲੀ ਹੀ ਖੇਡੀ ਐ, ਕਾਲੀ ਹੀ ਖੇਡੀ ਐ, ਤੇਰਾ ਫੜਿਆ ਬਾਕੀ ਐ, ਢਿੱਲੇ ਤੋਂ ਆਇਆ ਏ ਮੇਰਾ ਸਾਧ ਸੰਨਿਆਸੀ ਐ, ਢਿੱਲੇ ਤੋਂ।
ਕਿੱਥੋਂ ਆਇਆ ਫਕਰਾ? ਇਹ ਕਿੱਥੇ ਆ ਫਕਰਾ?
ਸਮਾਣੇ ਲਵੇ ਆ ਜੀ, ਟੋਡ ਉਹ ਟੋਡਪੁਰ ਦੇ ਕੋਲ ਆ ਰਾਜਲਾ ਜੀ।
ਰਜਿਸਟਰੀਆਂ ਤਿੰਨ ਪਈਆਂ ਹੁਣ ਨਮਾਰੀ 'ਚ, ਉਹਨਾਂ ਦੀ ਪੁੱਛਿਆ ਹੋਵੇ। ਨਮਾਰੀ 'ਚ ਤਿੰਨ ਰਜਿਸਟਰੀਆਂ ਹੋਣ, ਉਹਨਾਂ ਦੀ ਪੁੱਛਿਆ ਹੋਵੇ।
ਉਹ ਪਿੱਛੇ ਆ ਰਹੇ ਨੇ, ਉਹਨਾਂ ਦੀ ਪੁੱਛਾ। ਆ ਜਾਓ ਭਾਈ, ਤੁਸੀਂ ਆ ਜਾਓ ਅੱਗੇ।
ਜਿਹੜੇ ਦੇ ਨਮਾਰੀ 'ਚ ਤਿੰਨ ਪਈਆਂ ਹੋਣਾ, ਤਿੰਨ ਪਈਆਂ ਨੇ, ਬਾਕੀ ਬਹਿ ਜਾਓ ਭਾਈ। ਚੱਲ ਬਾਬਾ ਓਏ। ਨਮਾਰੀ 'ਚ ਤਿੰਨ ਪਈਆਂ ਨੇ ਰਜਿਸਟਰੀਆਂ, ਇੱਕ ਦੋ ਤਿੰਨ। ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਫਕਰਾ ਨਿਪੜੇ ਜਾਵੇ। ਇੱਕ ਦੋ ਤਿੰਨ ਚਾਰ ਪੰਜ, ਛੇ ਕਿੱਲੇ ਨੇ ਕਿ ਸੱਤ?
ਸੱਤ ਹੈ ਜੀ।
ਹੈ?
ਸੱਤ ਹੈ ਜੀ।
ਸੱਤ ਨੇ। ਚੱਲ ਬਾਬਾ ਓਏ।
ये समैये की जोड़ी तुम साथ में रखते हो, समैये की जोड़ी तुम साथ में रखते हो।
ਜੇ ਕਿਰਪਾ ਹੀ ਹੋ ਜੇ ਫਕਰਾ, ਜ਼ਮੀਨ ਤੁਹਾਡੇ ਹੱਕ 'ਚ ਹੋ ਜੇ, ਸੰਗਤ ਨੂੰ ਕੀ ਖਵਾ ਕੇ ਜਾਏਗਾ? ਇੱਕ ਦੋ ਮਿੱਠੀ ਜੀ ਗੁੜ ਦੀ ਨਿਆਜ਼ ਕਰਕੇ ਵੰਡ ਦੇਗਾ। ਲੈ ਓਏ ਫਕਰਾ, ਬਣ ਜੂਗਾ ਕੰਮ, ਟੇਕ ਮੱਥਾ ਓਏ। ਚੱਲੀ ਬਾਬਾ।
ये चिमटा खूंटी क्यों बाबा हाथ में रखते हो? चिमटा खूंटी बाबा हाथ में रखते हो। काली ही ਖੇਡੀ ਐ, ਕਾਲੀ ਹੀ ਖੇਡੀ ਐ, ਤੇਰਾ ਛੜਿਆ ਬਾਕੀ ਐ, ਢਿੱਲੇ ਤੋਂ ਢਿੱਲੇ ਤੋਂ ਤੁਰਿਆ ਏ ਮੇਰਾ ਸਾਧ ਸੰਨਿਆਸੀ ਐ, ਢਿੱਲੇ ਤੋਂ ਤੁਰਿਆ ਏ ਮੇਰਾ ਸਾਧ ਸੰਨਿਆਸੀ ਐ।
ਇਹਦਾ ਰੋਲ ਹਾਕ ਪਊਗੀ ਬੱਕਰਾ, ਬਹਿ ਜਾਓ, ਹਾਕ।
ਪਿੱਛੇ ਬਿਠਾ ਦਿਆ ਕਰੋ, ਜਿੰਨਾਂ ਦੀ ਪੁੱਛ ਹੋਊਗੀ ਉਹੀ ਆਵੇ ਭਾਈ।
ਮਰੀਜ਼ਾਂ ਦੀ ਫੇਰ ਪਊਗੀ, ਬਹਿ ਜਾਓ ਫਕਰਾ, ਫਿਰ ਪਾ ਦਾਂਗੇ।
ਨਹੀਂ ਨਹੀਂ, ਬਾਅਦ ਚ ਪਵਾ ਲਿਓ ਭਾਈ। ਵੀਰ ਬਣ ਕੇ ਰਿਕੁਐਸਟ ਹੈ, ਜਿਹਦੀ ਪੌਣ 'ਚ ਬਾਜ ਪੈ ਰਹੀ ਆ ਸਿਰਫ ਉਹੀ ਉੱਠ ਕੇ ਆਊ, ਕਿਉਂਕਿ ਬਹੁਤ ਦਿਨਾਂ ਦੇ ਬੈਠੇ ਨੇ ਲੋਕ ਜਿਨ੍ਹਾਂ ਦੀ ਪੁੱਛ ਆ ਰਹੀ ਆ।
ਜਿਹਦੀ ਬਾਬਾ ਪੌਣ ਚ ਬਾਜ ਮਾਰੂ ਉਹੀ ਆਓ। ਹਲੇ ਮਰੀਜ਼ਾਂ ਨੂੰ ਬਾਅਦ ਚ ਬੁਲਾ ਲਾਂਗੇ ਆਪਾਂ, ਘੰਟਾ ਦੋ ਘੰਟੇ ਬਾਅਦ ਚ ਦੇ ਦਾਂਗੇ। ਰਿਕੁਐਸਟ ਹੈ ਸੇਵਾਦਾਰਾਂ ਨੂੰ, ਵੀਰ ਬਣ ਕੇ ਰੋਕ ਲਿਓ।
ਚਲੋ ਫਿਰ ਕਰਾਓ।
मैंने सुना है दर तेरे की अजब कहानी है। मैंने सुना है दर तेरे की अजब कहानी है। ओ भूखे को तू रोटी दे, प्यासे को पानी है।